ਫਿਲੌਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਉਤਸਵ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ 23-24 ਫਰਵਰੀ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਸਬ ਡਿਵੀਜ਼ਨ ਫਿਲੌਰ ਦੀਆਂ ਸਮੂਹ ਪ੍ਰਬੰਧਕ ਕਮੇਟੀਆਂ ਦੀ ਮੀਟਿੰਗ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਆਯੋਜਿਤ ਕੀਤੀ ਗਈ। ਇਸ ਮੌਕੇ ਤੇ ਉਨ੍ਹਾਂ ਨੇ 23 ਫਰਵਰੀ ਨੂੰ ਪੰਜਾਬ ਪੱਧਰ ਤੇ ਕੱਢੀ ਜਾਣ ਵਾਲੀ ਵਿਸ਼ਾਲ ਸ਼ੋਭਾ ਯਾਤਰਾ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਅਤੇ ਸਾਰਿਆਂ ਦੇ ਵਿਚਾਰ ਸੁਣੇ। ਪ੍ਰਬੰਧਕਾਂ ਨੇ ਸਮੂਹ ਸੰਗਤਾਂ ਨੂੰ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਲਈ ਅਪੀਲ ਕੀਤੀ ਅਤੇ ਸ਼ਾਂਤਮਈ ਢੰਗ ਨਾਲ ਸ਼ੋਭਾ ਯਾਤਰਾ ਦੌਰਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਿਮਰਨ ਕਰਨ ਲਈ ਵੀ ਬੇਨਤੀ ਕੀਤੀ। ਉਨ੍ਹਾਂ ਨੇ ਪ੍ਰਸ਼ਾਸਨ ਪਾਸੋਂ ਵੀ ਮੰਗ ਕੀਤੀ ਹੈ ਕਿ ਸ਼ੋਭਾ ਯਾਤਰਾ ਨੂੰ ਮੁੱਖ ਰੱਖਦਿਆਂ ਹੋਇਆਂ ਰੂਟ ਦੇ ਹਿਸਾਬ ਨਾਲ ਪੁਖਤਾ ਪ੍ਰਬੰਧਕਾਂ ਨੂੰ ਮੁਕੰਮਲ ਕਰਵਾ ਦਿੱਤਾ ਜਾਵੇ, ਤਾਂ ਜੋ ਯਾਤਰਾ ਦੌਰਾਨ ਸੰਗਤਾਂ ਨੂੰ ਕਿਸੇ ਕਿਸਮ ਦੀ ਦਿੱਕਤ ਪੇਸ਼ ਨਾ ਆਵੇ। ਉਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਸ਼ੋਭਾ ਯਾਤਰਾ ਦੌਰਾਨ ਹੁੱਲੜਬਾਜ਼ੀ ਕਰਨ ਵਾਲਿਆਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੀਟਿੰਗ ਹੋਈ ਹੈ, ਕਿਸ ਸੰਬੰਧ 'ਚ?
ਸਾਰੇ ਸੰਗਤ ਨੂੰ ਜੈ ਗੁਰਦੇਵ ਜੀ। ਅੱਜ ਸਾਰੇ ਹੀ ਤਹਿਸੀਲ ਦੀਆਂ ਪ੍ਰਬੰਧਕ ਕਮੇਟੀਆਂ ਦੀ ਮੀਟਿੰਗ ਜਿਹੜੀ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਹੋਈ ਆ, ਜਿਹਦੇ ਵਿੱਚ ਇਹ ਪਾਸ ਕੀਤਾ ਗਿਆ ਕਿ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ 647ਵਾਂ ਪ੍ਰਕਾਸ਼ ਉਤਸਵ ਹੈ, ਉਹ 24 ਫਰਵਰੀ ਨੂੰ ਮਨਾਇਆ ਜਾਊਗਾ ਤੇ ਨਗਰ ਕੀਰਤਨ ਜਿਹੜਾ ਉਹ 23 ਫਰਵਰੀ ਨੂੰ। ਤੇ ਉਸ ਜਿਹੜਾ ਰੂਟ ਹੈ ਉਹ ਪਿਛਲੇ ਸਾਲ ਵਾਲਾ ਹੀ ਆ। ਤੇ ਅਸੀਂ ਸਾਰੇ ਹੀ ਜਿਹੜੇ ਇਸ ਰੂਟ ਨਾਲ ਸੰਬੰਧਿਤ ਮਹਿਕਮੇ ਆ, ਬਿਜਲੀ ਵਾਲੇ, ਨਗਰ ਕੌਂਸਲ, ਫਾਇਰ ਬ੍ਰਿਗੇਡ, ਹੋਰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਤੁਹਾਡਾ ਨਿੱਜੀ ਤੌਰ ਤੇ ਫਰਜ਼ ਬਣਦਾ ਆ ਵੀ ਇਹ ਸਾਰੀ ਸਫਾਈ, ਜੋ ਵੀ ਰਾਸਤੇ ਵਿੱਚ ਤਾਰਾਂ ਪੈਂਦੀਆਂ ਵਾ ਉਹਦਾ, ਜੋ ਕਿਤੇ ਰਾਹ ਵਿੱਚ ਸੀਵਰੇਜ ਦੇ ਮੇਨਹੋਲ ਖੁੱਲ੍ਹੇ ਆ ਜਾਂ ਕਿਤੇ ਕੋਈ ਸਫਾਈ ਦਾ ਕੰਮ ਆ, ਕਿਉਂਕਿ ਮੇਨ ਕੰਮ ਜਿਹੜਾ ਉਹ ਨਗਰ ਕੌਂਸਲ ਦਾ ਹੁੰਦਾ ਆ। ਤੇ ਨਾਲ ਨਾਲ ਹੁਣ ਸਾਡੇ ਸਰਪੰਚ ਦੱਸਿਆ ਵੀ ਬਿਜਲੀ ਤਾਰਾਂ ਵੀ ਬਹੁਤ ਆ, ਕਿਉਂਕਿ ਕਦੀ ਵੀ ਹੈਪਨਿੰਗ ਹੋ ਸਕਦੀ ਹੈ। ਤੇ ਅਸੀਂ ਇਹ ਚਾਹੁੰਦੇ ਕਿ ਮਹਾਰਾਜ ਸਾਰਿਆਂ ਦੀ ਕਿਰਪਾ ਰੱਖੇ ਤੇ ਇਹ ਸਾਰੇ ਜਿਹੜੇ ਬਿਜਲੀ ਵਾਲੇ, ਨਗਰ ਕੌਂਸਲ, ਫਾਇਰ ਬ੍ਰਿਗੇਡ, ਉਹ ਜਿਹੜੇ ਵੀ ਸਾਰੇ ਮਹਿਕਮੇ ਆ, ਪੁਲਿਸ ਪ੍ਰਸ਼ਾਸਨ, ਇਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਤੁਸੀਂ ਪਿਛਲੇ ਸਾਲ ਕੰਮ ਕੀਤਾ, ਇਸ ਵਾਰੀ ਵੀ ਵੱਧ ਚੜ੍ਹ ਕੇ।
ਤੁਸੀਂ ਲਿਖਤੀ ਦਿੱਤੀਆਂ ਜੀ ਇਹਨਾਂ ਨੂੰ? ਲਿਖਤੀ ਕੋਈ ਦਿੱਤਾ ਇਹਨਾਂ ਨੂੰ? ਵੱਖ-ਵੱਖ ਵਿਭਾਗਾਂ ਨੂੰ ਲਿਖਤੀ ਦਿੱਤਾ ਕੋਈ? ਲਿਖਤੀ ਫਾਰਮੈਲਿਟੀ ਕੀਤੀ ਸਰ?
ਇਹ ਤਾਂ ਕੱਲ੍ਹ ਤੋਂ ਬਾਅਦ ਅਸੀਂ ਦਵਾਂਗੇ ਸਾਰਿਆਂ ਨੂੰ।
ਉਹ ਸਾਰੇ ਅਸੀਂ ਮਿਲਾਂਗੇ, ਪ੍ਰਸ਼ਾਸਨ ਨੂੰ ਮਿਲਾਂਗੇ, ਸਾਰਿਆਂ ਨੂੰ ਇਹ ਲਿਖਤੀ ਤੌਰ ਤੇ।
ਸਰ, ਜਿਹੜੀ ਹੁੱਲੜਬਾਜ਼ੀ ਕਰਦੇ ਨੇ, ਸ਼ੋਭਾ ਯਾਤਰਾ ਦੌਰਾਨ ਕਈ ਸੱਜਣ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ?
ਹਾਂਜੀ। ਜਿਹੜਾ ਅੱਗੇ ਨਾਲੋਂ ਬਹੁਤ ਘੱਟ ਆ। ਜੀ। ਅਸੀਂ ਹੁਣ ਵੀ ਕੋਸ਼ਿਸ਼ ਕਰਾਂਗੇ ਇਹ ਜਿਹੜਾ ਕੰਮ ਨਾ ਹੋਵੇ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਅਸੀਂ ਪ੍ਰਸ਼ਾਸਨ ਨੂੰ ਹਰੇਕ ਵਾਰੀ ਪੁਲਿਸ ਨੂੰ ਕਹੀਦਾ ਆ, ਪਰ ਪੁਲਿਸ ਨੂੰ ਕਹੀਦਾ ਆ, ਹੁੱਲੜਬਾਜ਼ੀ ਜਿਹੜੀ ਹਮੇਸ਼ਾ ਆ ਨਗਰ ਕੀਰਤਨ ਦੇ ਜਿਹੜੀ ਆਖਰੀ ਵਿੱਚ ਹੁੰਦੀ ਆ, ਉਸ ਵੇਲੇ ਪੁਲਿਸ ਪ੍ਰਸ਼ਾਸਨ ਨਹੀਂ ਹੁੰਦਾ। ਅਸੀਂ ਉਹ ਕਹਿੰਦੇ ਹੁੰਦੇ ਪੁਲਿਸ ਵਾਲਿਆਂ ਨੂੰ ਕਿ ਜਿਹੜੀ ਤੁਹਾਡਾ ਸਟਾਫ ਨਹੀਂ ਹੁੰਦਾ ਆ। ਇਸ ਵਾਰੀ ਉਹਨਾਂ ਨੂੰ ਬੇਨਤੀ ਕਰੂੰਗੇ ਵੀ ਭਾਵੇਂ ਤੁਸੀਂ ਸਟੇਜ ਬਾਈ ਸਟੇਜ ਲਾਓ, ਉਹ ਜਿਹੜੇ ਪਿੱਛੇ ਜ਼ਰੂਰ ਰੱਖੋ।
ਇੱਕ ਡੀਜੇ ਨੂੰ ਲੈ ਕੇ ਅੱਜ ਬਹੁਤ ਮੁੱਦਾ ਛਿੜਿਆ, ਉਹਦੇ
ਡੀਜੇ ਵਾਸਤੇ ਜਿਹੜਾ ਸਾਡੇ ਵੱਲੋਂ ਉਹੀ ਆ ਪੂਰਨ ਬੰਦ ਆ।
ਕੋਈ ਸੰਗਤਾਂ ਨੂੰ ਹਦਾਇਤਾਂ ਸਰ?
ਹਾਂਜੀ।
ਸੰਗਤਾਂ ਨੂੰ ਕਮੇਟੀ ਵੱਲੋਂ ਹਦਾਇਤਾਂ?
ਉਹ ਹਦਾਇਤਾਂ ਹੀ ਆ ਜੀ ਜੋ ਪਿਛਲੇ ਸਾਲ ਸੀਗੀਆਂ, ਉਹ ਉਹਨਾਂ ਨੂੰ ਉਹੀ ਹਦਾਇਤਾਂ ਆ। ਸੰਗਤ ਸਾਡੇ ਨਾਲ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਉਹ ਸਾਡਾ ਬਹੁਤ ਸਾਥ ਦਿੰਦੀਆਂ ਵਾ, ਉਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਧੰਨਵਾਦ।
ਧੰਨਵਾਦ।